ਨੌਸ਼ਹਿਰਾ ਨੇੜੇ ਚੜ੍ਹਦੇ ਨੂੰ ਕਿਲੋਮੀਟਰ ਦੂਰ ਥੇ ਗੁਲਾਮੀ ਪਿੰਡ ਆ। ਮੈਂ ਇੱਥੇ ਸੀ, ਮੈਂ ਆਪਣੇ ਮਾਲ ਛਾਵੇਂ ਬੱਧਾ ਸੀ। ਇੱਥੋਂ ਖਾਣ ਲੱਗਾ ਦੁਪਹਿਰ ਨੂੰ ਰੱਸੇ ਖੋਲ੍ਹੇ ਤੇ ਸਾਡੇ ਲਾਗੇ ਹੀ ਸਾਡੇ ਕਿਸੇ ਦੀ ਖੂਹੀ ਆ, ਉਹਦੇ ਵਿੱਚ ਸਾਡੀ ਚੰਗੀ ਮੱਝ ਪੈ ਗਈ, ਉਹ ਵਿੱਚ ਡਿੱਗ ਕੇ ਮਰ ਗਈ ਆ। ਅਸੀਂ ਪ੍ਰਸ਼ਾਸਨ ਕੋਲ 19 ਤਰੀਕ ਦੀ ਮਰੀ ਆ, ਅਸੀਂ ਉਸ ਵੇਲੇ police ਚੌਂਕੀ ਉਹ ਗਏ ਆ। ਉਹ ਆਂਦੇ ਪਹਿਲੋਂ ਆਂਦੇ ਅਸੀਂ ਰਾਤ ਨਹੀਂ ਆਉਣੇ, ਹੁਣੇ ਆਉਣੇ, 6 ਕੁ ਵਜੇ ਆਉਂਦੇ ਆ, 7 ਵਜੇ ਆਉਣੇ ਆ। ਫਿਰ ਆਂਦੇ ਜੀ ਉੱਥੇ ਆ ਗਿਆ ਕੋਈ, ਅਸੀਂ ਆਏ ਨਹੀਂ। ਅਗਲੇ ਦਿਨ ਵੀ ਜਾ ਕੇ ਫੋਨ ਕਰਕੇ ਮੰਗਾਇਆ ਤੇ ਫੋਟੋ ਲਾ ਕੇ ਲੈ ਗਏ, ਉਹਨਾਂ ਕੋਈ ਕਾਰਵਾਈ ਨਹੀਂ ਕੀਤੀ। ਤੇ ਅਸੀਂ ਗਰੀਬ ਆ ਜੀ, ਕਿੱਲਾ ਸਵਾ ਕਿੱਲਾ ਪੈਲੀ ਆ, ਡੰਗਰਾਂ ਦਾ ਦੁੱਧ ਵੇਚ ਕੇ ਗੁਜ਼ਾਰਾ ਕਰਦੇ ਹਾਂ ਤੇ ਇਸ ਕਰਕੇ ਸਾਡਾ ਬਹੁਤ ਨੁਕਸਾਨ ਹੋਇਆ। ਹਾਲਾਂਕਿ ਨਾ ਉਹਨਾਂ ਸਾਨੂੰ ਦੱਸਿਆ ਵੀ ਉਹਨੂੰ ਕੱਢੋ, ਨਾ ਪੂਰੋ, ਨਾ ਕੁਛ ਦੇਣ। ਤੇ ਇਹ ਸਾਡੀ ਅਰਜ਼ ਮਨਜ਼ੂਰ ਕਰੋ। ਰਾਤੀ ਵੀ ਅਸੀਂ ਗਏ ਹਾਂ ਤੇ ਉੱਥੇ ਉਹ ਦੂਜੀ ਪਾਰਟੀ ਆਈ ਨਹੀਂ, ਹੁਣ ਵੀ ਅੱਜ ਵੀ ਸੱਦਿਆ ਵਾ, ਅਸੀਂ ਚੱਲੇ ਹਾਂ ਤੇ ਸਾਡੀ ਕੋਈ ਸੁਣਵਾਈ ਨਹੀਂ ਹੋਣ ਡਈ। ਤੇ ਇਹਦੇ ਬਾਰੇ ਕੋਈ ਸਾਡੀ ਪਹਿਲਾਂ ਝੋਟੀ ਸੀ, ਨਵੇਂ ਦੁੱਧ ਹੋਈ, 3 ਮਹੀਨੇ ਹੋਏ ਸੀ, ਤੇ ਲੱਖ ਸਵਾ ਲੱਖ ਦੀ ਝੋਟੀ ਸੀ। ਅਸੀਂ ਬੇਸ਼ੱਕ ਉਹਦੀ ਆ ਕੇ ਵੇਖ ਲਓ, ਸਾਰੇ ਵੇਖਣ ਡਏ ਆ। ਤੇ ਇੰਨੇ ਸਾਡਾ ਲੱਖ ਸਵਾ ਲੱਖ ਦੀ ਇਹ ਝੋਟੀ ਜਿਹੜਾ ਨੁਕਸਾਨ ਹੋਇਆ ਵਾ ਤੇ ਮੌਕੇ ਉਹਨਾਂ ਦੇ ਮਹਿੰਗੀਆਂ ਮਿਲਦੀਆਂ, ਮਾਲਵੇ ਦੀ ਝੋਟੀ। ਅਸੀਂ police ਪ੍ਰਸ਼ਾਸਨ ਨੂੰ ਕਿਹਾ ਸੀ ਵੀ ਉਹਨਾਂ ਨੂੰ ਪੁੱਛੋ ਤੇ ਕੀ ਹੈ ਤੇ ਸਾਡਾ ਜੋ ਵਾਜਬ ਆ ਸਾਨੂੰ ਉਹਨਾਂ ਕੋਈ ਕਾਰਵਾਈ 19 ਤਰੀਕ ਦੀ ਹੋਈ ਆ, ਅਜੇ ਵਿੱਚ ਪਈ ਆ, ਉਹ ਲਾਸ਼ ਖਰਾਬ ਹੋਣ ਡਈ। ਚਲੋ ਅਸੀਂ ਵੀ ਲੱਗ ਗਏ ਆ ਤੇ ਉਹਨਾਂ ਤੇ ਉਹ ਕੋਈ ਨਹੀਂ, ਇਹਦੇ ਬਾਰੇ ਕੋਈ ਨਹੀਂ ਸੋਚਿਆ ਉਹਨਾਂ ਕੀ ਕਰੀਏ ਕੀ ਨਹੀਂ। ਕੱਲ੍ਹ ਰਾਤੀ 6 ਵਜੇ ਸੱਦਿਆ ਗਏ ਤੇ ਉਹ ਪਾਰਟੀ ਨਹੀਂ ਆਈ, ਆਂਦੇ ਜੀ ਪਾਰਟੀ ਨਹੀਂ ਆਈ, ਉਹ ਐਉਂ ਆ ਜੀ। ਹੁਣ 10 ਵਜੇ ਸੱਦਿਆ, ਅਜੇ ਤੱਕ ਸਾਨੂੰ ਕੋਈ ਮੈਸੇਜ ਨਹੀਂ ਆਇਆ, ਕੋਈ ਉਹਨਾਂ ਦਾ ਫੋਨ ਨਹੀਂ ਆਇਆ ਵੀ ਆਓ ਕਿ ਨਾ ਆਓ। ਤੇ ਕੋਈ ਗੱਲ ਨਹੀਂ, ਅਸੀਂ ਆਹ ਚੀਜ਼ ਅਸੀਂ ਆਪਣਾ ਕਰਨਾ ਚਾਹੁੰਦੇ ਹਾਂ। ਅਸੀਂ ਚਾਹੁੰਦੇ ਕਿ ਸਾਡੀ ਇਹ police ਪ੍ਰਸ਼ਾਸਨ ਸਾਡਾ ਕਰੇ, ਵਿੱਚੋਂ ਕਢਾਵੇ ਤੇ ਸਾਡਾ ਜੋ ਜਾਇਜ਼ ਸਾਨੂੰ ਦਵਾਇਆ ਜਾਏ। ਅਸੀਂ ਗਰੀਬ ਬੰਦੇ ਹਾਂ ਤੇ ਇਹ ਉੱਦਾਂ ਹੀ ਵਿੱਚ ਹੋਣ ਦੀ ਖਰਾਬ। police ਪ੍ਰਸ਼ਾਸਨ ਨੂੰ ਚਾਹੀਦਾ ਕਿ ਸਾਡਾ ਕੋਈ ਹੱਲ ਕਰੇ।